PB Canada update ਦੇਖ ਰਹੇ ਸਾਰੇ ਪੰਜਾਬੀਆਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਸਰਕਾਰ ਨੇ ਅਗਸਤ ਮਹੀਨੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ PR ਦੇਣ ਦਾ ਐਲਾਨ ਕੀਤਾ ਹੈ, ਜਿਸ ਨਾਲ ਬਹੁਤ ਸਾਰੇ ਲੋਕਾਂ ਦੀ ਉਮੀਦ ਜਾਗੀ ਹੈ। ਇਸ ਲੜੀ ਤਹਿਤ ਅਗਸਤ ਦਾ ਪਹਿਲਾ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ ਜਾ ਚੁੱਕਾ ਹੈ। ਪਹਿਲਾ ਡਰਾਅ 6 ਅਗਸਤ 2025, ਇਹ PNP ਪ੍ਰੋਵਿੰਸ਼ਨਲ ਨੋਮੀਨੀ ਪ੍ਰੋਗਰਾਮ ਦਾ ਡਰਾਅ ਸੀ। ਕੁੱਲ 225 ਲੋਕਾਂ ਨੂੰ ਸੱਦਾ, ਇਨਵੀਟੇਸ਼ਨ ਭੇਜਿਆ ਗਿਆ। CRS score ਕੱਟ ਆਫ 739 ਰਿਹਾ। ਇਸ ਡਰਾਅ ਵਿੱਚ ਪਿਛਲੇ PNP draw 21 ਜੁਲਾਈ 2025 ਨਾਲੋਂ CRS score ਵਿੱਚ 49 ਪੁਆਇੰਟ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ, ਜੋ ਕਿ ਚੰਗੀ ਖਬਰ ਹੈ। ਅਗਲੇ ਡਰਾਅ ਦੀ ਉਮੀਦ। ਅਗਲਾ ਐਕਸਪ੍ਰੈਸ ਐਂਟਰੀ ਡਰਾਅ 7 ਅਗਸਤ 2025 ਜਾਂ ਇਸ ਦੇ ਆਸ-ਪਾਸ ਕੱਢਿਆ ਜਾ ਸਕਦਾ ਹੈ। ਇਹ CEC, Canadian express ਜਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ, ਹੈਲਥ, ਐਜੂਕੇਸ਼ਨ ਜਾਂ ਫ੍ਰੈਂਚ ਭਾਸ਼ਾ ਨਾਲ ਸੰਬੰਧਿਤ ਹੋ ਸਕਦਾ ਹੈ। ਪਿਛਲੇ ਰੁਝਾਨ ਮੁਤਾਬਿਕ ਜ਼ਿਆਦਾਤਰ ਡਰਾਅ ਬੁੱਧਵਾਰ, ਵੀਰਵਾਰ ਜਾਂ ਸ਼ੁੱਕਰਵਾਰ ਨੂੰ ਕੱਢੇ ਜਾ ਰਹੇ ਹਨ। ਜੇਕਰ ਤੁਸੀਂ ਨਰਸ, ਟੀਚਰ, ਬਿਜ਼ਨਸਮੈਨ ਹੋ ਜਾਂ ਫ੍ਰੈਂਚ ਭਾਸ਼ਾ ਦੇ ਬਹੁਤ ਤਗੜੇ ਮਾਹਿਰ ਹੋ, ਤਾਂ ਤੁਸੀਂ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾ ਕੇ 2025 ਵਿੱਚ ਕੈਨੇਡਾ ਦੀ PR ਆਸਾਨੀ ਨਾਲ ਹਾਸਲ ਕਰ ਸਕਦੇ ਹੋ। ਕੈਨੇਡਾ ਸਰਕਾਰ ਵੱਲੋਂ ਅਗਸਤ ਮਹੀਨੇ ਵਿੱਚ ਹੋਰ ਬਹੁਤ ਸਾਰੇ ਡਰਾਅ ਕੱਢਣ ਦੀ ਉਮੀਦ ਹੈ।